ਬਿਕਰਮ ਮਜੀਠੀਆ ਦੀ ਦੂਜੀ ਪੇਸ਼ੀ ਹੋ ਚੱਲੀ ਹੈ। ਐਂਟੀਸਪੇਟਰੀ ਬੇਲ ਮਿਲਣ ਤੋਂ ਪਹਿਲਾਂ ਵੀ ਤਿੰਨ ਵਾਰੀ ਸੰਮਣ ਹੋਏ ਸਨ ਤੇ ਹੁਣ ਐਂਟੀਸਪੇਟਰੀ ਬੇਲ ਤੋਂ ਬਾਅਦ ਦੋ ਵਾਰੀ ਸਮਨਿੰਗ, ਇੱਕ 18 ਦਸੰਬਰ ਨੂੰ, ਫਿਰ 27 ਦਸੰਬਰ ਨੂੰ ਸਮਨਿੰਗ ਹੋਈ। ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੈਨੂੰ ਥੋੜਾ ਸਮਾਂ ਚਾਹੀਦਾ, ਪਰ 2 ਦਿਨ ਵਿੱਚੋਂ ਪਏ ਤੇ 30 ਦਸੰਬਰ ਨੂੰ, ਯਾਨੀ ਕਿ ਅੱਜ ਦੇ ਲਈ ਫਿਰ ਸਮਨਿੰਗ ਹੋ ਜਾਂਦੀ ਹੈ। ਤਾਂ ਬਿਕਰਮ ਮਜੀਠੀਆ ਪਟਿਆਲਾ ਪਹੁੰਚ ਜਾਂਦੇ ਨੇ ਤੇ ਸਰਕਾਰ ਨੂੰ ਫਿਰ ਸਿੱਧਾ ਚੈਲੰਜ ਕਰਦੇ ਨੇ। ਸਿੱਟ ਦੇ ਮੁਖੀ ਜਿਹੜੇ ਕਿ ADGP ਬਣ ਚੁੱਕੇ ਨੇ ਔਰ ਪਟਿਆਲਾ ਰੇਂਜ ਦੇ IG ਨੇ, ਉਹ ਸਿੱਟ ਦੇ ਮੁਖੀ ਨੇ ਇਸ ਵੇਲੇ। ਹਾਲਾਂਕਿ ਉਹਨਾਂ ਦੀ ਜਿਹੜੀ ਸੇਵਾ ਮੁਕਤੀ ਆ ਵੀ ਹੋ ਚੁੱਕੀ ਹੈ, 31 ਤਰੀਕ ਨੂੰ ਹੋਣੀ ਸੀ, ਪਰ ਐਤਵਾਰ, ਸ਼ਨੀਵਾਰ ਤੇ ਉਸ ਤੋਂ ਪਹਿਲਾਂ 30 ਨੂੰ ਹੀ ਜਿਹੜੀ ਹੈ ਉਹ ਸੇਵਾ ਮੁਕਤੀ ਹੋ ਜਾਂਦੀ ਹੈ। ਪਰ ਉਹਨਾਂ ਨੂੰ ਅਧਿਕਾਰ ਹੈ 30 ਤੇ 31 ਦੇ ਵੇਲੇ ਵੀ ਹਾਜ਼ਰ ਹੋਣ ਦਾ, ਪਰ ਉਹਨਾਂ ਨੂੰ ਵੀ ਚੈਲੰਜ ਕਰ ਦਿੱਤਾ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ। ਉਹਨਾਂ ਨੇ ਕਿਹਾ ਕਿ ਬਾਅਦ ਵਿੱਚ ਤੁਸੀਂ ਪਤਾ ਨਹੀਂ ਕਿਹੜੀ ਝਾਕ ਦੇ ਵਿੱਚੋਂ ਕਿਹੜਾ ਅਹੁਦਾ ਲੱਭਣਾ ਚਾਹੁੰਦੇ ਹੋ, ਪਰ ਇਸ ਮਸਲੇ ਦੇ ਵਿੱਚ ਜਾਣ ਬੁੱਝ ਕੇ ਝੂਠਾ ਕੇਸ ਪਾਉਣ ਦੀ ਤਿਆਰੀ 'ਚ ਸਰਕਾਰ ਬੈਠੀ ਹੈ, ਪਰ ਮੈਂ ਡਰਨ ਵਾਲਾ ਨਹੀਂ, ਜੋ ਕਰਨਾ ਹੈ ਕਰ ਲਿਆ ਜਾਵੇ। ਬਿਕਰਮ ਸਿੰਘ ਮਜੀਠੀਆ ਨੇ ਜਦੋਂ ਪਹਿਲੀ ਪੇਸ਼ੀ ਹੋਈ ਸੀ ਉਦੋਂ ਜਿਹੜੀਆਂ ਮੀਡੀਆ ਨਾਲ ਗੱਲਾਂ ਬਾਤਾਂ ਕੀਤੀਆਂ ਸੀ, ਤਕਰੀਬਨ ਤਕਰੀਬਨ ਉਹੀ ਗੱਲਾਂ ਨੇ ਜਿਹੜੀਆਂ ਉਹ ਫੇਰ ਸਰਕਾਰ ਨੂੰ ਕਹਿ ਦਿੱਤੀਆਂ ਨੇ ਔਰ ਮੁੱਖ ਮੰਤਰੀ bhagwant mann ਨੂੰ ਵੀ ਚੈਲੰਜ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਕਿ ਅਗਲੀ ਸਿੱਟ ਦੇ ਮੁਖੀ ਆ ਜਿਹੜੇ ਜਾਂ ਚੇਅਰਮੈਨੀ ਆ ਉਹ ਤੁਸੀਂ ਖੁਦ ਲੈ ਲਓ ਸੀਐਮ ਸਾਹਿਬ, ਕਿਸੇ ਅਫਸਰ ਨੂੰ ਨਾ ਵਰਤੋ ਤਾਂ ਚੰਗਾ ਹੋਵੇਗਾ, ਕਿਉਂਕਿ ਉਸ ਸਿੱਟ ਦੇ ਮੁਖੀ ਜੇ ਤੁਸੀਂ ਬਣੋਗੇ, ਜੋ ਸਵਾਲ ਕਰੋਗੇ ਮੈਂ ਜਵਾਬ ਦੇਣ ਲਈ ਤਿਆਰ ਬੈਠਾ। ਪਰ ਬਿਕਰਮ ਸਿੰਘ ਮਜੀਠੀਆ ਵਾਰ-ਵਾਰ ਉਹੀ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਔਰ ਇਹ ਤੰਗੀ ਪਰੇਸ਼ਾਨੀ ਉਹਨਾਂ ਨੂੰ ਬੋਲਣ ਤੋਂ ਰੋਕ ਨਹੀਂ ਸਕਦੀ। ਉਹਨਾਂ ਨੇ ਤਾਂ ਤੰਜ ਦੇ ਰੂਪ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਅਰਵਿੰਦ ਕੇਜਰੀਵਾਲ ਨਾਲ ਮੇਰੀ ਹਮਦਰਦੀ ਹੈ, 3 ਤਰੀਕ ਨੂੰ ਜਿਹੜਾ ਈਡੀ ਨੇ ਉਹਨਾਂ ਨੂੰ ਸੱਦਿਆ ਹੋਇਆ ਉਹਨਾਂ ਨੂੰ ਵੀ ਸੰਮਣ ਜਾਰੀ ਨੇ, ਮੈਨੂੰ ਬਸ ਸਿੱਟ ਅਗਲੀ ਤਰੀਕ ਨੂੰ 3 ਨੂੰ ਨਾ ਸੱਦੇ, 4 ਨੂੰ ਸੱਦ ਲਓ, 5 ਨੂੰ ਸੱਦ ਲਓ, ਕਿਸੇ ਹੋਰ ਤਰੀਕ ਨੂੰ ਸੱਦ ਲਓ, ਪਰ 3 ਨੂੰ ਨਾ ਸੱਦਿਓ ਕਿਉਂਕਿ ਮੈਂ ਕੇਜਰੀਵਾਲ ਸਾਹਿਬ ਦੇ ਨਾਲ ਜਾਊਂਗਾ ਔਰ ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੁੱਖ ਮੰਤਰੀ bhagwant mann ਇਸ ਗੱਲ ਦੇ ਉੱਤੇ ਵੀ ਖੁਸ਼ ਨੇ, ਉਹਨਾਂ ਦਾ ਵੀ ਪੂਰਾ ਅੰਦਰ ਖਾਤੇ ਇਸੇ ਗੱਲ ਦੇ ਉੱਤੇ ਜ਼ੋਰ ਹੈ ਕਿ arvind kejriwal ਦੀਆਂ ਮੁਸ਼ਕਲਾਂ ਵੱਧ ਜਾਣ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਈਡੀ ਦੇ ਵੱਲੋਂ ਕੀਤਾ, ਜਿਹੜੇ ਕੇਜਰੀਵਾਲ ਨੂੰ ਈਡੀ ਦੇ ਵੱਲੋਂ ਕੀਤੇ ਗਏ ਸੰਮਣ ਨੇ ਤੇ ਉਸ ਦੇ ਲਈ ਬਿਕਰਮ ਸਿੰਘ ਮਜੀਠੀਆ ਨੂੰ ਵੀ ਮੌਕਾ ਮਿਲ ਗਿਆ ਇਸ ਦੇ ਉੱਤੇ ਗੱਲ ਕਰਨ ਦਾ। ਉਹਨਾਂ ਨੇ ਨਾਲ ਉਸ ਗੱਲ ਦੇ ਉੱਤੇ ਤਾਂ ਘੇਰਿਆ ਹੀ ਘੇਰਿਆ ਤੰਜ ਦੇ ਰੂਪ ਦੇ ਵਿੱਚ, ਪਰ ਆਪਣੇ ਕੇਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਹੁਣ ਤੱਕ ਨਾ ਤਾਂ ਕੋਈ ਡਰੱਗ ਦੀ ਰਿਕਵਰੀ ਹੈ ਔਰ ਜਿਹੜੇ ਦੋ ਦੋ ਹੱਥ ਕਰਨੇ ਆ ਮੇਰੇ ਨਾਲ ਕਰ ਲਏ ਜਾਣ, ਮੈਂ ਕਿਸੇ ਤੋਂ ਵੀ ਡਰਨ ਵਾਲਾ ਨਹੀਂ। ਜਿਹੜਾ ਝੂਠਾ ਕੇਸ ਪਾਉਣ ਦੀ ਤਿਆਰੀ ਦੇ ਵਿੱਚ ਨੇ, ਹਾਲਾਂਕਿ shiromani akali dal ਦੇ ਮੁੱਖ ਬੁਲਾਰੇ arshdeep singh kaler ਨੇ ਬੀਤੇ ਦਿਨ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਸ ਦੇ ਵਿੱਚ ਵੀ ਆਖਿਆ ਕਿ ਉਪਕਾਰ ਸਿੰਘ ਸੰਧੂ ਸਾਬਕਾ ਅਕਾਲੀ ਆਗੂ ਨੇ, ਉਹਨਾਂ ਦੇ ਘਰ ਕਿਹੜੇ ਵਕੀਲ ਜਾਂਦੇ ਨੇ ਔਰ ਵਕੀਲ ਨੇ ਕਿਹਾ ਕਿ ਜਿਹੜਾ ਬਣਿਆ ਬਣਾਇਆ ਬਿਆਨ ਹੈ ਉਸ ਦੇ ਉੱਤੇ ਦਸਤਖਤ ਕਰਾਏ ਜਾਣ, ਇੱਕ ਝੂਠੀ ਗਵਾਹੀ ਤਿਆਰ ਕੀਤੀ ਜਾ ਰਹੀ ਹੈ, ਗਵਾਹ ਤਿਆਰ ਕੀਤੇ ਜਾ ਰਹੇ ਨੇ, ਪਰ ਉਸ ਦੇ ਉੱਤੋਂ ਉਪਕਾਰ ਸਿੰਘ ਸੰਧੂ ਨੇ ਇਨਕਾਰ ਕਰ ਦਿੱਤਾ ਕਿ ਉਹ ਦਸਤਖਤ ਨਹੀਂ ਕਰਨਗੇ।
ਔਰ ਉਹਨਾਂ ਨੇ ਕਿਹਾ ਕਿ ਤਾਂ ਬੜੀ ਵੱਡੀ ਗੱਲ ਹੈ ਕਿ ਇੱਕ ਝੂਠਾ ਕੇਸ ਤਿਆਰ ਕਰਨ ਦੇ ਵਿੱਚ ਸਰਕਾਰ ਰੌਂ ਦੇ ਵਿੱਚ ਹੈ। ਪਰ ਹੈਰਾਨੀ ਦੀ ਗੱਲ ਇਹ ਹੈ, ਜੇਕਰ shiromani akali dal ਦੀ ਜਿਹੜੀ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਹੈ ਉਸ ਨੂੰ ਬਿਲਕੁਲ 100% ਜੇ 100% ਠੀਕ ਮੰਨ ਲਿਆ ਜਾਵੇ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਆਪ ਸਰਕਾਰ ਹੈ ਜਿਹੜੀ ਉਸ ਦੇ ਵਿੱਚ ਕੌਣ-ਕੌਣ ਚਾਹੁੰਦਾ ਹੈ। ਉਸ ਦੇ ਵਿੱਚ ਕੀ ਪੰਜਾਬ ਦੀ ਲੀਡਰਸ਼ਿਪ ਚਾਹੁੰਦੀ ਹੈ ਬਿਕਰਮ ਸਿੰਘ ਮਜੀਠੀਆ ਸਰਕਾਰ ਦੇ ਖਿਲਾਫ ਨਾ ਬੋਲਣ, ਇਸ ਕਰਕੇ ਕਾਰਵਾਈ ਹੈ, ਇਸ ਕਰਕੇ ਸਰਕਾਰ ਨੂੰ ਹੁਣ ਲੱਗਿਆ ਕਿ ਤਿਆਰੀ ਕਰਨੀ ਚਾਹੀਦੀ ਹੈ, ਜਾਂ ਫਿਰ ਦਿੱਲੀ ਤੋਂ ਹੁਕਮ ਹੋਇਆ ਕਿ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਲੱਗ ਜਾਓ, ਜ਼ੋਰ ਲਾ ਦਿਓ ਪੂਰਾ। ਇਸ ਤਰ੍ਹਾਂ ਦਾ ਸ਼ੱਕ shiromani akali dal ਨੂੰ ਆਪ ਦੇ ਲੀਡਰਾਂ ਦੇ ਉੱਤੇ ਹੋ ਰਿਹਾ। ਹਾਲਾਂਕਿ ਜਦੋਂ ਬਿਕਰਮ ਸਿੰਘ ਮਜੀਠੀਆ ਦੂਜੀ ਵਾਰੀ ਪਹੁੰਚੇ ਨੇ ਇਸ ਪੇਸ਼ੀ ਦੇ ਵਿੱਚ, ਸਿੱਟ ਨੇ ਬੁਲਾਇਆ, ਤਾਂ ਰਾਸ਼ਟਰਪਤੀ ਅਵਾਰਡ ਮਿਲਣ ਦੀਆਂ ਗੱਲਾਂ ਉਹਨਾਂ ਨੇ ਆਖੀਆਂ ਕਿ ਰਾਸ਼ਟਰਪਤੀ ਅਵਾਰਡ ਮਿਲਣਾ ਚਾਹੀਦਾ ਕਿਸ ਨੂੰ, ਜਿਹੜੇ ਸਿੱਟ ਦੇ ਮੁਖੀ ਹੁਣ ਤੱਕ ਰਹੇ, ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ, ਔਰ ਉਹਨਾਂ ਨੂੰ mukhwinder singh chhina, ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ ਅਵਾਰਡ ਇਸ ਕਰਕੇ ਮਿਲਣਾ ਚਾਹੀਦਾ ਕਿਉਂਕਿ PM security breach ਵਾਲੇ ਮਸਲੇ ਦੇ ਵਿੱਚ ਤਾਂ ਖੁਦ ਮੁਸੀਬਤਾਂ ਦੇ ਵਿੱਚ ਨੇ, ਕਈ ਅਫਸਰ ਉਸ ਦੇ ਵਿੱਚ ਜਿਹੜੇ ਸਸਪੈਂਡ ਵੀ ਕੀਤੇ ਗਏ ਔਰ ਉਹ ਵੀ ਉਸੇ ਘੇਰੇ ਦੇ ਵਿੱਚ ਨੇ, ਪਰ ਮੇਰੇ ਵਾਲੇ ਕੇਸ ਦੇ ਵਿੱਚ ਬੜੇ ਤਤਪਰ ਨੇ, ਲਗਾਤਾਰ ਤੇਜ਼ੀ ਨਾਲ ਲੱਗੇ ਹੋਏ ਨੇ। ਹੁਣ ਸਿੱਟ ਦੇ ਮੁਖੀ ਦਾ ਇਸ ਦੇ ਵਿੱਚ ਕੀ ਕਸੂਰ ਹੈ? ਕੀ ਸਰਕਾਰ ਨੇ ਸਿੱਟ ਦਾ ਮੁਖੀ ਕਿਸੇ ਨੂੰ ਵੀ ਲਾਇਆ ਹੁੰਦਾ, ਉਹਨਾਂ ਨੇ ਤੇ ਆਪਣਾ ਕੰਮ ਕਰਨਾ ਸੀ, ਪਰ ਬਿਕਰਮ ਸਿੰਘ ਮਜੀਠੀਆ ਔਰ ਨੇ ਜਿਹੜਾ ਸਿੱਟ ਦੇ ਮੁਖੀ ਜਿਹੜੇ ਕੀ ਸੇਵਾ ਮੁਕਤ ਹੋ ਚੁੱਕੇ ਨੇ, ਹੋ ਸਕਦਾ ਇਸ ਕਰਕੇ ਕਿ ਉਹਨਾਂ ਦੀ ਸੇਵਾ ਮੁਕਤੀ ਜੇ ਹੋ ਗਈ ਹੈ ਤੇ ਮੈਨੂੰ ਕਿਉਂ ਬੁਲਾ ਰਹੇ ਨੇ, ਇਸ ਕਰਕੇ ਵੀ ਹੋ ਸਕਦਾ ਬਿਕਰਮ ਸਿੰਘ ਮਜੀਠੀਆ ਨੂੰ ਇਤਰਾਜ਼ ਹੋਵੇ। ਔਰ ਉਹਨਾਂ ਨੇ ਕਿਹਾ ਕਿ ਮੈਂ ਖੁਸ਼ੀ-ਖੁਸ਼ੀ ਆਇਆ, ਮੈਂ ਕਿਸੇ ਤੋਂ ਡਰਨ ਵਾਲਾ ਨਹੀਂ, ਹਾਲਾਂਕਿ ਮੇਰੇ ਪਰਿਵਾਰਕ ਰੁਝੇਵੇਂ ਸੀ ਇਸ ਤਰੀਕ ਨੂੰ ਅੱਜ ਦੇ ਦਿਨ, ਪਰ ਮੈਨੂੰ ਲੱਗਿਆ ਕਿ ਨਹੀਂ, ਇਹਨਾਂ ਨੇ ਪੁਲਿਸ ਦੀ ਖੇਚਲ ਕਿਉਂ ਕਰਵਾਉਣੀ ਹੈ, ਇਹਨਾਂ ਨੇ ਕੋਈ ਨਾ ਕੋਈ ਝੂਠਾ ਕੇਸ ਪਵਾ ਕੇ ਪੁਲਿਸ ਨੇ ਮੈਨੂੰ ਜੇ ਅਰੈਸਟ ਕਰਨ ਆਉਣਾ ਹੀ ਹੈ ਤਾਂ ਮੈਂ ਪੁਲਿਸ ਦਾ ਉਹ ਵੀ ਜਿਹੜੀ ਕੰਮ ਹੈ ਜਿਹੜਾ ਘਟਾ ਦਿੰਦਾ, ਮੈਂ ਖੁਦ ਹੀ ਇੱਥੇ ਚੱਲ ਕੇ ਆ ਜਾਂਦਾ, ਜ਼ੋਰ ਲਗਾ ਲਓ ਜਿੰਨਾ ਲੱਗਦਾ, ਪਰ ਮੈਂ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਾਂਗਾ। ਆਪਣੀਆਂ ਜਿਹੜੀਆਂ ਸਰਕਾਰ ਨੂੰ ਘੇਰਨ ਵਾਲੀ ਨੀਤੀ ਹੈ ਜਾਂ ਫਿਰ ਜਿੱਥੇ ਵੀ ਸੱਚ ਬੋਲਣ ਦੀ ਲੋੜ ਹੋਈ, ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ। ਔਰ ਸਿੱਟ ਦਾ ਮੁਖੀ ਖੁਦ ਸੀਐਮ bhagwant mann ਬਣ ਜਾਣ ਅਗਲੀ ਸਿੱਟ ਦੇ ਮੁਖੀ, ਮਤਲਬ ਜਿਹੜਾ ਵੀ ਮੁਖੀ ਅੱਗੇ ਲਾਇਆ ਜਾਣਾ, ਅਫਸਰਾਂ ਨੂੰ ਨਾ ਵਰਤਿਆ ਜਾਵੇ। ਕੇਜਰੀਵਾਲ ਨੂੰ ਵੀ ਉਹ ਕਹਿੰਦੇ ਕਿ 3 ਤਰੀਕ ਨੂੰ ਮੈਂ ਜਾਣ ਲਈ ਨਾਲ ਤਿਆਰ ਹਾਂ, 5 ਵਾਰੀ ਮੈਨੂੰ ਸਮਨਿੰਗ ਹੋ ਚੁੱਕੀ ਹੈ, ਪਤਾ ਨਹੀਂ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਇਹਨਾਂ ਤੋਂ ਰਹਿ ਜਾਂਦੀ ਹੈ ਪੁੱਛਣ ਵਾਲੀ, ਔਰ ਲਗਾਤਾਰ ਇਸੇ ਤਰ੍ਹਾਂ ਲੱਗੇ ਹੋਏ ਨੇ। ਹਾਲਾਂਕਿ ਉਹਨਾਂ ਨੇ ਆਪਣੀ ਬੇਲ ਦੀਆਂ ਗੱਲਾਂ ਵੀ ਕੀਤੀਆਂ, ਐਂਟੀਸਪੇਟਰੀ ਬੇਲ ਦੀਆਂ, ਔਰ ਉਸ ਮਸਲੇ ਦੇ ਵਿੱਚ ਵੀ ਕਿਹਾ ਕਿ ਅੱਜ ਤੱਕ ਅਦਾਲਤ ਦੇ ਵਿੱਚ ਜਿੰਨੀ ਵਾਰੀ, ਚਾਹੇ ਉਹ ਚੰਨੀ ਸਰਕਾਰ ਦੇ ਵੇਲੇ ਕੇਸ ਹੋਇਆ ਦਸੰਬਰ ਮਹੀਨੇ 'ਚ 2021 'ਚ, ਹਜੇ ਤੱਕ ਡਰੱਗ ਦੀ ਕੋਈ ਰਿਕਵਰੀ ਮੇਰੇ ਕੇਸ 'ਚ ਨਹੀਂ ਹੈ। ਔਰ ਜਿਹੜਾ 12-13 ਸਾਲ ਪਹਿਲਾਂ ਦੀ ਮਸਲੇ ਦੇ ਵਿੱਚ ਜਿਹੜੀਆਂ ਦੀਆਂ ਗ੍ਰਿਫਤਾਰੀਆਂ ਹੋਈਆਂ, ਉਸੇ ਕੇਸ ਨੂੰ ਅੱਗੇ ਜਿਹੜਾ ਤੋਰਿਆ ਜਾ ਰਿਹਾ, ਉਸ ਵਿੱਚ FIR 'ਚ ਮੇਰਾ ਨਾਮ ਤੱਕ ਨਹੀਂ ਹੈ, ਫਿਰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਹੁਣ ਇਹ ਦੂਜੀ ਵਾਰ ਸਮਨਿੰਗ ਜਿਹੜੀ ਹੋਈ ਹੈ ਪਟਿਆਲਾ ਦੇ ਵਿੱਚ, ਹਾਲਾਂਕਿ ਤੀਜੀ ਵਾਰ ਹੋਈ, ਇੱਕ ਵਾਰੀ 27 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਪਹੁੰਚੇ ਨਹੀਂ, ਪਰ 30 ਵਾਲੀ ਪੇਸ਼ੀ ਤੇ ਯਾਨੀ ਕਿ ਅੱਜ ਉਹ ਪਹੁੰਚ ਚੁੱਕੇ ਨੇ ਤੇ ਹੁਣ ਅੰਦਰ ਜਾਣਗੇ। ਪਿਛਲੀ ਵਾਰ ਜਦੋਂ ਪਹਿਲੀ ਪੇਸ਼ੀ ਹੋਈ ਸੀ ਤੇ ਉਦੋਂ ਵੀ ਤਕਰੀਬਨ 7.5 ਘੰਟੇ ਸਿੱਟ ਨੇ ਪੁੱਛਗਿੱਛ ਕੀਤੀ ਸੀ। ਇਸ ਮਾਮਲੇ ਦੇ ਵਿੱਚ ਦੇਖਣਾ ਬਣਦਾ ਹੈ ਹੁਣ ਕਿ ਇਸ ਮਾਮਲੇ ਦੇ ਵਿੱਚ ਹੋਰ ਨਵਾਂ ਨਿਕਲ ਕੀ ਸਕਦਾ ਹੈ, ਪਰ shiromani akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੂਰੇ ਜਿਹੜੇ ਕੌਨਫੀਡੈਂਸ ਦੇ ਨਾਲ ਕਹਿ ਸਕਦੇ ਹਾਂ ਕਿ ਮੀਡੀਆ ਸਾਹਮਣੇ ਜਿਹੜੀ ਗੱਲਬਾਤ ਕੀਤੀ ਹੈ, ਇਸ ਦਾ ਮਤਲਬ ਸਾਫ਼ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ, ਕਿਉਂਕਿ ਵਕੀਲਾਂ ਦੀ ਇੱਕ ਵੱਡੀ ਟੀਮ ਹੈ shiromani akali dal ਦੇ ਕੋਲ, ਉਹਨਾਂ ਨਾਲ ਸਲਾਹ ਮਸ਼ਵਰਾ ਰਾਏ ਹੈ ਜਿਹੜੀ ਜ਼ਰੂਰ ਕੀਤੀ ਹੋਵੇਗੀ ਉਹਨਾਂ ਨੇ, ਉਹਨਾਂ ਦੀਆਂ ਗੱਲਾਂ ਤੋਂ ਜਾਪਦਾ ਹੈ, ਤੇ ਇਸੇ ਕਰਕੇ ਉਹਨਾਂ ਨੇ ਸਰਕਾਰ ਨੂੰ ਫਿਰ ਦੁਬਾਰਾ ਜਿਹੜਾ ਚੈਲੰਜ ਕੀਤਾ ਕਿ ਜਿਹੜਾ ਜ਼ੋਰ ਲੱਗਦਾ ਉਹ ਤੁਸੀਂ ਲਗਾਓ, ਮੈਨੂੰ ਜੇ ਅੰਦਰ ਕਰਨਾ ਚਾਹੁੰਦੇ ਹੋ, ਝੂਠਾ ਕੇਸ ਪਾਉਣਾ ਚਾਹੁੰਦੇ ਹੋ, ਪਾ ਦਿਓ। ਉਹਨਾਂ ਨੇ ਜਥੇਦਾਰ ਕੌਂਕੇ ਵਾਲਾ ਮਸਲਾ ਜਿਹੜਾ ਅੱਜਕੱਲ੍ਹ ਚਰਚਾ ਦੇ ਵਿੱਚ ਹੈ, ਉਸ ਦਾ ਵੀ ਹਵਾਲਾ ਦਿੱਤਾ ਕਿ ਉਹ ਤਾਂ ਵੱਡੀ ਹਸਤੀ ਸਨ ਤੇ ਮੈਂ ਬਹੁਤ ਨਿਮਾਣਾ ਜਿਹਾ, ਇਸ ਕਰਕੇ ਮੈਂ ਤਾਂ ਕੁਝ ਵੀ ਨਹੀਂ ਤੇ ਮੇਰੇ ਉੱਤੇ ਵੀ ਕੁਝ ਵੀ ਹੋ ਸਕਦਾ। ਜਥੇਦਾਰ ਕੌਂਕੇ ਨੂੰ ਨਹੀਂ ਬਖਸ਼ਿਆ ਹਕੂਮਤ ਨੇ ਤਾਂ ਫਿਰ ਮੈਂ ਕੀ ਹਾਂ। ਹਾਲਾਂਕਿ ਇਸ ਮਸਲੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਕਿਉਂਕਿ ਇਹ ਕਰੰਟ ਇਸ਼ੂ ਚੱਲ ਰਿਹਾ, ਹੋ ਸਕਦਾ ਇਸ ਕਰਕੇ ਹਵਾਲਾ ਉਹਨਾਂ ਨੇ ਦੇ ਦਿੱਤਾ ਹੋਵੇ। ਹੁਣ ਦੇਖਦੇ ਹਾਂ ਬਿਕਰਮ ਸਿੰਘ ਮਜੀਠੀਆ ਤੋਂ ਅੱਜ ਜਿਹੜੀ ਪੁੱਛਗਿੱਛ ਹੋਣੀ ਹੈ ਉਸ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਸ਼ਾਮਲ ਹੁੰਦੇ ਨੇ, ਕੌਣ-ਕੌਣ ਪੁੱਛਗਿੱਛ ਕਰਦਾ ਹੈ ਔਰ ਕੀ ਹਾਲੇ ਵੀ ਤਸੱਲੀ ਨਹੀਂ ਹੋਵੇਗੀ ਕਿ ਬਿਕਰਮ ਸਿੰਘ ਮਜੀਠੀਆ ਅੱਜ ਦੀ ਪੇਸ਼ੀ ਉਹਨਾਂ ਦੀ ਆਖਰੀ ਹੋਵੇਗੀ ਜਾਂ ਫਿਰ ਇਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ, ਜਿਵੇਂ ਉਹ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਨੇ ਸਰਕਾਰ ਦੀ ਕਾਰਵਾਈ ਨੂੰ ਕਿ ਉਹਨਾਂ ਦੇ ਉੱਤੇ ਝੂਠਾ ਕੇਸ ਪਾਉਣ ਦੀ ਤਿਆਰੀ ਚੱਲ ਰਹੀ ਹੈ। ਪਰ ਜਿਹੜੇ ਢੰਗ ਦੇ ਨਾਲ ਉਹ ਬੋਲ ਰਹੇ ਨੇ ਤੇ ਹੋ ਸਕਦਾ ਹੈ ਇਸ ਮਸਲੇ ਦੇ ਵਿੱਚ ਸਰਕਾਰ ਵੀ ਮੰਥਨ ਕਰ ਰਹੀ ਹੋਵੇ ਕਿ ਇਹ ਜਿਹੜੀਆਂ ਪੇਸ਼ੀਆਂ ਨੇ ਇਹ ਕਿਤੇ ਪੁੱਠੀਆਂ ਨਾ ਪੈ ਜਾਣ, ਕਿਉਂਕਿ ਜਿੱਥੇ-ਜਿੱਥੇ ਸਰਕਾਰ ਨੇ ਕਾਹਲੀ 'ਚ ਕੰਮ ਕੀਤਾ ਉੱਥੇ-ਉੱਥੇ ਸਰਕਾਰ ਨੂੰ ਯੂ ਟਰਨ ਹੁਣ ਤੱਕ ਲੈਣਾ ਪਿਆ। ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਨਵਾਂ ਅਪਡੇਟ ਕੀ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।